ਅਸੀਂ ਜੀ ਸੰਤ ਈਸ਼ਰ ਸਿੰਘ ਜੀ ਮੈਮੋਰੀਅਲ ਹਸਪੀਟਲ ਵੱਲੋਂ 16 ਤਰੀਕ ਨੂੰ, 16 ਮਾਰਚ ਨੂੰ ਅਸੀਂ ਸੁਲਤਾਨਪੁਰ ਪਿੰਡ ਦੇ ਵਿੱਚ ਕੈਂਪ ਲਾ ਰਹੇ ਹਾਂ। ਇਹ ਫ੍ਰੀ ਚੈੱਕਅਪ ਕੈਂਪ ਹੈਗਾ। ਇਹਦੇ ਵਿੱਚ ਜਿਹੜੇ ਡਾਕਟਰ ਹੈਗੇ ਆ, ਆਪਣੇ ਹੱਡੀਆਂ ਦੇ ਤੇ ਜੋੜ ਬਦਲਣ ਵਾਲੇ ਡਾਕਟਰ ਹੋਣਗੇ, ਮੈਡੀਸਨ ਦੇ ਡਾਕਟਰ ਹੋਣਗੇ, ਸਰਜਰੀ ਦੇ ਡਾਕਟਰ ਹੋਣਗੇ, ਗਾਇਨੀ ਦੇ ਡਾਕਟਰ ਹੋਣਗੇ, ਦੰਦਾਂ ਦੇ ਡਾਕਟਰ ਹੋਣਗੇ, ਇਹ ਸਾਰੇ ਅੱਖਾਂ ਦੇ ਡਾਕਟਰ ਹੋਣਗੇ। ਇਹ ਸਾਰੇ ਡਾਕਟਰ ਉੱਥੇ ਆਪਣੀਆਂ ਫ੍ਰੀ ਸੇਵਾਵਾਂ ਦੇਣਗੇ ਤੇ ਦਵਾਈ ਵੀ ਜਿਹੜੀ ਹੈ ਉੱਥੇ ਫ੍ਰੀ ਦਿੱਤੀ ਜਾਏਗੀ ਇਹ ਕੈਂਪ ਦੇ ਵਿੱਚ। ਤੇ ਹੋਰ ਇਸ ਕੈਂਪ ਦੀ ਖਾਸ ਗੱਲ ਇਹ ਹੈ ਕਿ ਜਿਹੜੇ ਕੈਂਪ ਦੇ ਵਿੱਚ ਮਰੀਜ਼ ਅਸੀਂ ਕੋਈ ਉੱਥੇ ਆਪਰੇਸ਼ਨ ਦੇ ਲਈ ਕਰਾਂਗੇ, ਉਹਨਾਂ ਲਈ ਅਸੀਂ ਸਪੈਸ਼ਲ ਉਹ ਕੈਂਪ ਦਾ ਡਿਸਕਾਊਂਟ ਰੱਖਿਆ ਹੋਇਆ ਹੈ ਤਾਂ ਕਿ ਉਹਨਾਂ ਨੂੰ ਘੱਟ ਰੇਟਾਂ ਤੇ ਜਿਹੜੇ ਹੈਗੇ ਆ ਉਹ ਅਸੀਂ ਇੱਥੇ ਸੰਤ ਈਸ਼ਰ ਸਿੰਘ ਜੀ ਮੈਮੋਰੀਅਲ ਹਸਪੀਟਲ ਉਹਨਾਂ ਦਾ ਇੱਥੇ ਆਪਰੇਸ਼ਨ ਦਾ ਇਲਾਜ ਕਰ ਸਕੀਏ।
ਇੱਕ ਚੀਜ਼ ਹੋਰ, ਉੱਥੇ ਮਰੀਜ਼ ਕੁਛ ਆਪਦੇ ਡਾਕੂਮੈਂਟ ਲੈ ਕੇ ਆਉਣ ਜਾਂ ਆਧਾਰ ਕਾਰਡ ਜਾਂ ਕੋਈ ਇਦਾਂ ਦੀ ਕੋਈ ਹੈ ਕੋਈ?
ਨਹੀਂ, ਇਹੋ ਜਿਹਾ ਕੋਈ ਉਹ ਨਹੀਂ ਹੈ। ਜੇ ਉਹਨਾਂ ਦਾ ਕੋਈ ਪੁਰਾਣਾ ਰਿਕਾਰਡ ਹੈਗਾ, ਕੋਈ ਲੰਬੀ ਬਿਮਾਰੀ ਹੈ ਪੁਰਾਣਾ, ਉਹਨਾਂ ਨੇ ਕੋਈ ਐਕਸ-ਰੇ ਤੇ ਟੈਸਟ ਕਰਾਏ ਹੋਏ ਆ, ਉਹ ਜ਼ਰੂਰ ਨਾਲ ਲੈ ਆਉਣ।
ਠੀਕ ਹੈ ਜੀ। ਠੀਕ ਆ। ਤੇ ਇੱਥੇ ਆਮ ਪਬਲਿਕ ਨੂੰ ਕੀ ਮੈਸੇਜ ਹੈ ਤੁਹਾਡੇ ਵੱਲੋਂ?
ਆਮ ਪਬਲਿਕ ਨੂੰ ਤਾਂ ਇਹੀ ਮੈਸੇਜ ਹੈਗਾ, ਮੈਂ ਹੱਡੀ ਜੋੜਾਂ ਦਾ ਡਾਕਟਰ ਹਾਂ, ਮੈਂ ਤਾਂ ਇਹੀ ਕਹਿੰਦਾ ਐਕਸਰਸਾਈਜ਼ ਕਰੋ। ਐਕਸਰਸਾਈਜ਼ ਦੇ ਨਾਲ ਤੁਹਾਡੀਆਂ ਹੱਡੀ ਤੇ ਜੋੜ ਤੁਹਾਡੇ ਠੀਕ ਰਹਿੰਦੇ ਆ। ਫਿਜ਼ੀਓ ਐਕਸਰਸਾਈਜ਼, ਸਿੰਪਲ ਵਾਕ ਉਹ ਵਧੀਆ ਰਹਿੰਦੀ ਹੈ। ਸੋ ਸੈਰ ਕਰਨ ਨਾਲ ਕਈ ਬਿਮਾਰੀਆਂ ਦੂਰ ਹੋ ਜਾਂਦੀਆਂ, ਦਿਲ ਦੀਆਂ, ਡਾਇਬਟੀਜ਼, ਆਪਣੇ ਜੋੜਾਂ ਦੀਆਂ। ਸੋ ਇਹ ਜਿਹਾ ਸਾਰੇ ਉਹਨਾਂ ਨੂੰ ਕਰਨਾ ਚਾਹੀਦਾ ਪਬਲਿਕ ਨੂੰ।
ਚਲੋ, ਧੰਨਵਾਦ doctor Sahib.
Thank you, thank you, thank you.
ਸਾਡਾ ਪਿੰਡ ਸੁਲਤਾਨਪੁਰ, ਨੇੜੇ ਜਸਪਾਲੋਂ, ਜ਼ਿਲ੍ਹਾ ਲੁਧਿਆਣਾ, ਸਮੂਹ ਨਗਰ ਨਿਵਾਸੀਆਂ, youth and sports club, Gurdwara Prabandhak committee ਅਤੇ ਨਗਰ ਪੰਚਾਇਤ ਦੇ ਸਾਂਝੇ ਉੱਦਮ ਨਾਲ ਇੱਕ ਫ੍ਰੀ ਮੈਡੀਕਲ ਕੈਂਪ ਦਾ ਆਰਗੇਨਾਈਜ਼ ਕਰਨ ਜਾ ਰਹੇ ਹਾਂ, ਜਿਸ ਵਿੱਚ ਵੱਖ-ਵੱਖ ਡਾਕਟਰ ਸਾਹਿਬਾਨ ਦੀ ਟੀਮ ਵੱਲੋਂ ਪੇਸ਼ੈਂਟਸ ਦਾ ਚੈੱਕਅਪ ਫ੍ਰੀ ਕੀਤਾ ਜਾਵੇਗਾ ਤੇ ਇਸ ਤੋਂ ਇਲਾਵਾ ਜੋ ਦਵਾਈਆਂ ਨੇ ਉਹ ਵੀ ਫ੍ਰੀ ਆਫ ਕਾਸਟ ਜਿਹੜੀਆਂ ਪ੍ਰੋਵਾਈਡ ਕਰਵਾਈਆਂ ਜਾਣਗੀਆਂ। ਇਹ ਜਿਹੜੀ ਅਸੀਂ ਮੈਡੀਕਲ ਕੈਂਪ ਆਰਗੇਨਾਈਜ਼ ਕਰਨ ਜਾ ਰਹੇ ਹਾਂ, ਇਸ ਵਿੱਚ ਰਾੜਾ ਸਾਹਿਬ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਹਸਪੀਟਲ ਦੇ ਵਿੱਚੋਂ ਡਾਕਟਰ ਭੇਜੇ ਜਾਣਗੇ, ਡਾਕਟਰਸ ਦੀ ਟੀਮ ਭੇਜੀ ਜਾਵੇਗੀ ਜੋ ਪੇਸ਼ੈਂਟਸ ਨੂੰ ਚੈੱਕਅਪ ਕਰੇਗੀ ਤੇ ਅਗਰ ਕੋਈ ਮੌਕੇ ਤੇ ਉਹਨਾਂ ਦਾ ਇਲਾਜ ਕਰਨ ਦਾ ਉਪਰਾਲਾ ਹੋਇਆ ਤਾਂ ਉੱਥੇ ਕਰਨਗੇ, ਜੇਕਰ ਕੋਈ ਸੀਰੀਅਸ ਪ੍ਰੋਬਲਮ ਹੋਈ ਤਾਂ ਉਹਨੂੰ ਰੈਫਰ ਕਰਕੇ ਰਾੜਾ ਸਾਹਿਬ ਹਸਪੀਟਲ ਵਿੱਚ ਭੇਜਿਆ ਜਾਵੇਗਾ। ਸਾਡੇ ਕੋਲ ਜਿਹੜੀ ਡਾਕਟਰਸ ਦੀ ਟੀਮ ਆ ਰਹੀ ਹੈ, ਉਹਦੇ ਵਿੱਚ ਅੱਖਾਂ ਦਾ, ਦੰਦਾਂ ਦਾ, ਗਾਇਨੀ ਦਾ, ਆਰਥੋ ਦਾ ਅਤੇ ਜਨਰਲ ਮੈਡੀਸਨ ਦੇ ਜਿਹੜੇ ਡਾਕਟਰਸ ਨੇ, ਉਹਨਾਂ ਦੀ ਟੀਮ ਸਾਡੇ ਕੋਲ ਪਹੁੰਚੇਗੀ ਤੇ ਇਹਨਾਂ ਨਾਲ ਸੰਬੰਧਿਤ ਜੋ ਵੀ ਬਿਮਾਰੀਆਂ ਹੋਣਗੀਆਂ, ਉਹਨਾਂ ਦਾ ਚੈੱਕਅਪ ਫ੍ਰੀ ਆਫ ਕਾਸਟ ਕੀਤਾ ਜਾਏਗਾ। ਤੇ ਸਮੂਹ ਨਗਰ ਨਿਵਾਸੀਆਂ ਵੱਲੋਂ ਬੇਨਤੀ ਹੈ ਕਿ ਕੋਈ ਵੀ ਇਲਾਕੇ ਦੇ ਨਗਰ ਨਿਵਾਸੀ ਜਾਂ ਹੋਰ ਪਿੰਡਾਂ ਦੇ ਨਿਵਾਸੀ ਨੇ, ਉਹ ਅਗਰ ਇਹਨਾਂ ਦਾ ਫੈਸਿਲਿਟੀਜ਼ ਦਾ ਫਾਇਦਾ ਲੈਣਾ ਚਾਹੁੰਦੇ ਨੇ ਤਾਂ ਉਹ ਜ਼ਰੂਰ ਪਹੁੰਚ ਕੇ ਸਾਡੇ ਕੋਲ ਪਹੁੰਚਣ। ਇਹ ਕੈਂਪ ਦਾ ਜਿਹੜਾ ਸਮਾਂ ਹੈ ਉਹ 16 ਮਾਰਚ 2024 ਨੂੰ 10 ਵਜੇ ਤੋਂ 2 ਵਜੇ ਤੱਕ ਹੋਵੇਗਾ ਅਤੇ ਪਿੰਡ ਦੀ committee, Gurdwara Prabandhak committee, youth and sports club, gram panchayat ਤੇ ਨਗਰ ਨਿਵਾਸੀਆਂ ਵੱਲੋਂ ਮੈਡੀਕਲ ਕੈਂਪ ਦੇ ਨਾਲ ਨਾਲ ਲੰਗਰ ਦੀ ਵਿਵਸਥਾ ਵੀ ਕੀਤੀ ਗਈ ਹੈ ਤੇ ਸਮੂਹ ਇਲਾਕਾ ਨਿਵਾਸੀਆਂ ਨੂੰ ਬੇਨਤੀ ਹੈ ਕਿ ਇਸ ਮੌਕੇ ਦਾ ਵੱਧ ਤੋਂ ਵੱਧ ਫਾਇਦਾ ਉਠਾਉਣ ਤਾਂ ਜੋ ਆਪਾਂ ਇੱਕ ਸਮਾਜ ਨੂੰ ਇੱਕ ਵਧੀਆ ਸੇਧ ਦੇ ਸਕੀਏ। ਬਹੁਤ ਬਹੁਤ ਧੰਨਵਾਦ।